ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਹੈ ਜੀ। ਬਹੁਤ ਸੋਹਣੇ ਪੇਂਟ ਦੁਪੱਟੇ ਵਾਲੇ ਤੇ ਪੇਂਟ ਦੋ ਬਾਟਮਸ ਤੇ ਵੀ ਆਪਾਂ ਪੇਂਟ ਕਰਾਇਆ। ਬਹੁਤ ਸੋਹਣੀ ਕਲੈਕਸ਼ਨ ਹੈ। ਬਾਕੀ ਬਰਬਰੀ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਸੂਟ ਵੀ ਦਿਖਾਵਾਂਗੇ, ਆਪਣੇ ਰੈਡੀ ਕਰਾਏ ਆ ਥੋੜੇ ਜਿਹੇ ਆਪਾਂ ਨੇ ਹੋਰ, ਤੇ ਬਹੁਤ ਸੋਹਣੀ ਕਲੈਕਸ਼ਨ ਹੈ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣੇ ਆ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਹੈ। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ ਤੁਸੀਂ ਮੈਨੂੰ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਜਿਵੇਂ ਪੰਜਾਬ ਦੇ ਵਿੱਚ ਜੇ ਤਾਂ ਤੁਹਾਡਾ ਹੈਗਾ ਆਪਣਾ ਸ਼ਹਿਰ ਦਾ ਐਡਰੈਸ ਹੈ ਜੀ, ਤਾਂ 50 ਰੁਪਏ ਹੁੰਦੇ ਆ ਜੀ ਪਰ ਕੇਜੀ। ਤੇ ਜੇ ਤੁਹਾਡਾ ਪਿੰਡ ਦਾ ਐਡਰੈਸ ਹੈ ਤਾਂ 80 ਰੁਪਏ ਹੋਣਗੇ ਪੰਜਾਬ ਦੇ। ਤੇ ਬਾਕੀ ਆਊਟ ਆਫ ਸਿਟੀਜ਼ ਜਿਹੜੀਆਂ ਹੈਗੀਆਂ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਕਨਫਰਮ ਕਰ ਲਿਆ ਕਰੋ ਵੀ ਤੁਹਾਡੇ ਕਿੰਨੇ ਚਾਰਜਿਸ ਲੱਗਣਗੇ। ਤੇ ਬੜੀ ਸੋਹਣੀ ਕਲੈਕਸ਼ਨ ਹੈ ਜੀ ਅੱਜ ਦੀ। ਵੀਡੀਓ ਨੂੰ ਜਰੂਰ ਐਂਡ ਤੱਕ ਦੇਖਿਆ ਕਰੋ ਤੇ ਬਾਕੀ ਸ਼ੇਅਰ ਵੀ ਪਲੀਜ਼ ਅੱਗੇ ਤੋਂ ਅੱਗੇ, ਜਾਂ ਤੁਹਾਨੂੰ ਆਪ ਨੂੰ ਵਧੀਆ ਲੱਗਦਾ ਹੁੰਦਾ ਹੈ ਤਾਂ ਤੁਸੀਂ ਸ਼ੇਅਰ ਵੀ ਜਰੂਰ ਅੱਗੇ ਕਰਿਆ ਕਰੋ ਮੇਰੇ ਚੈਨਲ ਦਾ ਲਿੰਕ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਬਲੈਕ ਕਲਰ ਦੇ ਵਿੱਚ ਹੈ ਜੀ ਆਪਣੀ ਸ਼ਰਟ, ਰੀਵਾ ਬ੍ਰਾਂਡ ਦਾ ਸੂਟ ਹੈ। 2.5 ਮੀਟਰ ਦੀ ਸ਼ਰਟ ਹੋਊਗੀ। ਬਹੁਤ ਪਿਆਰਾ ਪ੍ਰਿੰਟ ਬਲੈਕ ਬੇਸ ਤੇ, ਤੇ ਬੜਾ ਸੋਹਣਾ ਪ੍ਰਿੰਟ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਇਹਨਾਂ ਸੂਟਾਂ ਨੂੰ। ਤੇ ਇਸ ਦੇ ਨਾਲ ਆਪਾਂ ਨੇ ਕਰਵਾਈਆਂ ਨਾਲ ਕਰੀਮ ਕਲਰ ਦੀ ਬਾਟਮ ਤੇ ਬਾਟਮ ਤੇ ਪੇਂਟ ਕਰਵਾਇਆ ਜੀ ਆਪਾਂ ਨੇ। ਇਹ ਬਾਟਮ ਹੈ, ਇਹ ਬਾਟਮ ਤੇ ਪੇਂਟ ਆ ਗਿਆ ਤੇ ਨਾਲ ਕਰੀਮ ਹੀ ਦੁਪੱਟਾ। ਬੜਾ ਸੋਹਣਾ ਕਾਟਨ ਤੇ ਹੀ ਹੈ ਜੀ, ਮਲਮਲ ਕਾਟਨ ਟਾਈਪ, ਬਿਲਕੁਲ ਲਾਈਟ weight ਚ ਦੁਪੱਟਾ। ਪੂਰੇ 2.5 ਮੀਟਰ ਦੇ ਦੁਪੱਟੇ ਹੋਣਗੇ ਸਾਰੇ ਸੂਟਾਂ ਦੇ ਨਾਲ, ਕੋਈ ਦੁਪੱਟਾ ਘੱਟ ਨਹੀਂ ਹੋਊਗਾ। ਇਹ ਦੇਖੋ, ਬਹੁਤ ਪਿਆਰਾ ਹੈਂਡ ਪੇਂਟ ਹੋਇਆ ਦੁਪੱਟੇ ਤੇ ਸਾਰੇ ਤੇ ਹੀ। ਪੂਰੀ ਵੇਲ, ਚਾਰੇ ਪਾਸੇ ਵੇਲ ਬਣੀ ਹੋਈ ਹੈ, ਵਿੱਚ ਵੀ ਬੜੇ ਸੋਹਣੇ ਫੁੱਲ ਬਣੇ ਹੋਏ ਆ। ਪੂਰਾ 2.5 ਮੀਟਰ ਦਾ ਦੁਪੱਟਾ ਹੈ। ਬਹੁਤ ਪਿਆਰਾ ਸੂਟ ਹੈ ਇਹ ਆਪਣਾ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਮੈਂ ਤੁਹਾਨੂੰ ਹੋਰ ਹੁਣ ਦਿਖਾਨੀ ਹਾਂ। ਸਾਰੇ ਸਿੰਗਲ ਸਿੰਗਲ ਹੋਣਗੇ, ਕੋਈ ਵੀ ਡਬਲ ਨਹੀਂ ਹੈਗਾ ਸੂਟ, ਕਿਉਂਕਿ ਆਪਣੇ ਰੈਡੀ ਕਰਾਏ ਹੋਏ ਆ ਜੀ ਸੂਟ। ਫਿਰ ਐਵੇਂ ਜ਼ਿਆਦਾ ਤਾਂ ਹੁੰਦੇ ਨਹੀਂ ਸੂਟ, ਉਨੇ ਕੁ ਰੈਡੀ ਕਰਾਈ ਦੇ ਆ। 2000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਪ੍ਰਿੰਟ ਦਿਖਾਉਂਦੇ ਆ, ਬੜਾ ਸੋਹਣਾ ਗ੍ਰੇ ਕਲਰ ਦੇ ਵਿੱਚ, ਗ੍ਰੇ ਕਲਰ ਦੇ ਵਿੱਚ ਰੀਵਾ ਬ੍ਰਾਂਡ ਦਾ ਹੀ ਹੈ ਜੀ ਇਹ ਵੀ।
ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਪਿਆਰਾ ਇਹਦਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ। ਇਹ ਬਾਟਮ ਤੇ ਵਰਕ ਆ ਗਿਆ, ਸੌਰੀ, ਪੇਂਟ। ਇਹ ਬਾਟਮ ਤੇ ਆ ਪੇਂਟ ਤੇ ਨਾਲ ਦੁਪੱਟੇ ਤੇ, ਸਾਰੇ ਦੁਪੱਟੇ ਤੇ ਹੈਂਡ ਪੇਂਟ ਹੋਇਆ। ਪੂਰੇ 2.5 ਮੀਟਰ ਦੇ ਦੁਪੱਟੇ, ਬਹੁਤ ਪਿਆਰੀ ਗ੍ਰੇਸ ਹੈ ਦੁਪੱਟਿਆਂ ਦੀ, ਬਹੁਤ ਸੋਹਣੇ ਸੂਟਾਂ ਦੇ ਕੰਟਰਾਸਟ। ਕਿੰਨਾ ਪਿਆਰਾ ਸੂਟ ਹੈ। 2000 ਪ੍ਰਾਈਸ ਦੇ ਨਾਲ ਇਹ ਸਾਰੇ ਆਪਣੇ ਰੈਡੀ ਕਰਾਏ ਹੋਏ ਸੂਟ ਹੈ ਜੀ ਅੱਜ ਦੇ, ਤੇ ਇੱਕ ਤੋਂ ਇੱਕ ਸੋਹਣਾ ਪ੍ਰਿੰਟ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਵੀ ਹੈਗਾ ਆਪਣਾ, ਬਲੈਕ ਕਲਰ ਦੇ ਵਿੱਚ ਹੀ ਹੈ। ਇਹ SK brand ਦਾ ਸੂਟ ਹੈ। ਇਹ ਵਾਲਾ ਬ੍ਰਾਂਡ ਦੀ ਹਮੇਸ਼ਾ ਲੱਗੀ ਹੁੰਦੀ ਹੈ ਜੀ, ਕੰਨੀ ਤੇ ਲਿਖਿਆ ਹੁੰਦਾ। ਇਹ SK brand ਦਾ ਪਿਓਰ ਕਾਟਨ ਦੇ ਵਿੱਚ ਹੈ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਸੂਟ ਨੂੰ। ਬਹੁਤ ਸੋਹਣਾ ਪ੍ਰਿੰਟ। ਤੇ ਇਹ ਹੈਗੀ ਇਸ ਦੀ ਬਾਟਮ, ਬਾਟਮ ਤੇ ਪੇਂਟ ਹੋਇਆ। ਇਹ ਪੂਰਾ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪੇਂਟ ਹੋਇਆ ਹੋਇਆ ਇਹਦੇ ਨੀਚੇ ਤੋਂ। ਇਹ ਬਾਟਮ ਤੇ ਪੇਂਟ ਹੈ। ਚਾਹੇ ਤੁਸੀਂ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ। ਨਾਲ ਬਾਟਮ ਤੇ ਵੀ ਪੇਂਟ ਹੈ, ਦੁਪੱਟਿਆਂ ਤੇ ਸਾਰਿਆਂ ਤੇ ਪੇਂਟ ਹੈ ਨਾਲ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ ਦੁਪੱਟਿਆਂ ਦੀ। ਇਹ ਦੇਖੋ, ਇਹਦੇ ਵਿੱਚ ਕਿੰਨੇ ਸੋਹਣੇ ਫੁੱਲ ਬਣੇ ਹੋਏ ਆ, ਵੀ ਜਿਨ੍ਹਾਂ ਨੂੰ ਵੇਲ ਤੋਂ ਹਟ ਕੇ ਥੋੜਾ ਜਿਹਾ ਚਾਹੀਦਾ। ਇਹ ਦੇਖੋ, ਸਿੰਗਲ ਇੱਕ ਸਾਈਡ ਤੇ ਵੇਲ ਬਣਾ ਕੇ ਦੂਜੀ ਸਾਈਡ ਤੋਂ ਵੀ ਹੈ। ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਸੂਟ ਰੈਡੀ ਹੋਏ ਹੋਏ ਆ। ਪ੍ਰਿੰਟਿੰਗ ਹੀ ਬਹੁਤ ਪਿਆਰੀ ਹੈ, ਸੋਬਰ ਜੇ। ਬਾਕੀ ਹਲਕੀ ਫੁਲਕੀ ਆਪਾਂ ਕੋਈ ਕਰੀਮ ਲੇਸ ਸੇਮ ਰੰਗ ਦੀ ਵੀ ਲਾ ਕੇ ਬਹੁਤ ਪਿਆਰਾ ਰੈਡੀ ਹੋਣਾ ਜੀ ਇਹ ਸੂਟ ਬਣਨਾ ਜਦੋਂ ਸਟਿਚ ਕਰਾਂਗੇ। ਵਿਦਆਊਟ ਲਾਈਨਿੰਗ ਸੂਟ ਬਣਨਾ, 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ, ਇਹ ਵੀ SK brand ਦਾ ਸੂਟ ਹੈ। ਵਿਦਆਊਟ ਲਾਈਨਿੰਗ ਹੀ ਬਣਨਾ ਸੂਟ ਇਹ ਵੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ। ਦੇਖੋ ਕਿੰਨਾ ਪਿਆਰਾ ਪ੍ਰਿੰਟ, ਦੇਖੋ ਕਰੀਮ ਦੇ ਵਿੱਚ ਹੀ ਹੈ, ਬਹੁਤ ਸੋਹਣਾ ਪ੍ਰਿੰਟ ਹੈ ਕਰੀਮ ਬੇਸ 'ਚ ਪਿਆਰਾ। ਇਹ ਬਾਟਮ ਤੇ ਆ ਗਿਆ ਪੇਂਟ, ਬਹੁਤ ਸੋਹਣਾ ਬਾਟਮ ਤੇ ਪੇਂਟ ਹੈ ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਅਲੱਗ ਜਿਹਾ ਕਨਸੈਪਟ ਹੈ, ਬਹੁਤ ਸੋਹਣਾ। ਬਹੁਤ ਪਿਆਰਾ ਸੂਟ ਬਣਿਆ ਹੋਇਆ ਵੀ ਆਪਣਾ। ਇਹ 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ। ਨੈਕਸਟ ਸੂਟ ਆ ਗਿਆ।
ਵਿਦਆਊਟ ਲਾਈਨਿੰਗ ਬਣਨਗੇ, ਕੋਈ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਫਾਈਨ ਫੈਬਰਿਕ ਹੈ ਜੀ। ਇਹ ਦੇਖੋ ਕਿੰਨਾ ਸੋਹਣਾ ਹੈ ਵੀ, ਪ੍ਰਿੰਟ ਬਹੁਤ ਪਿਆਰਾ ਹੈ, ਅਲੱਗ ਜਿਹਾ ਹੀ ਕਲਰ ਹੈ, ਬਹੁਤ ਸੋਹਣਾ। ਇਹ ਬਾਟਮ ਤੇ ਆ ਗਿਆ ਪੇਂਟ, ਕਾਫੀ ਥੱਲੇ ਤੱਕ ਹੈਗਾ ਜੀ ਪੇਂਟ, ਇਹ ਤਾਂ ਆਪਾਂ ਤੈਅ ਕੀਤੀ ਹੋਈ ਹੈ। ਇਹ ਬਾਟਮ ਤੇ ਆ ਜਾਣਾ ਪੇਂਟ। ਤੇ ਇਹ ਹੈਗਾ ਇਸ ਦਾ ਦੁਪੱਟਾ। ਇਹ ਦੇਖੋ, ਦੁਪੱਟਾ ਕਿੰਨਾ ਪਿਆਰਾ ਬਣਿਆ, ਬਹੁਤ ਸੋਹਣੀ ਵੇਲ ਬਣੀ ਹੋਈ ਹੈ ਦੁਪੱਟੇ ਤੇ ਵੀ ਸਾਰੇ ਤੇ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ। ਬਹੁਤ ਪਿਆਰਾ ਸੂਟ ਹੈ ਵੀ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਉਂਦੇ ਆ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਾਟਮ ਤੇ ਤੇ ਦੁਪੱਟੇ ਤੇ ਪੇਂਟ ਹੈ ਸਾਰਿਆਂ ਦੇ ਨਾਲ। ਆਫ ਵਾਈਟ ਬਾਟਮ ਦੇ ਨਾਲ ਦਿਖਾ ਰਹੀ ਹਾਂ ਮੈਂ। ਇਹ ਦੇਖੋ, ਇਹ ਵੀ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ। ਜਿਨ੍ਹਾਂ ਨੂੰ ਥੋੜਾ ਜਿਹਾ ਲਾਈਟ ਕਲਰ ਪਸੰਦ ਹੈ, ਦੇਖੋ ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ, ਪਿਆਰਾ ਪ੍ਰਿੰਟ। ਇਹਦੀ ਬਾਟਮ ਤੇ ਆ ਗਿਆ ਪੇਂਟ, ਇਹ ਬਾਟਮ ਤੇ ਆ ਜਾਣਾ ਜੀ। ਤੇ ਨਾਲ ਹੈਗਾ ਇਸ ਤੇ, ਇਹ ਦੇਖੋ ਇਹਦਾ ਦੁਪੱਟਾ ਕਿੰਨਾ ਪਿਆਰਾ ਹੈ। ਦੁਪੱਟੇ ਤੇ ਇਹਦੇ ਤੇ ਲੇਸ ਵੀ ਲੱਗੀ ਹੋਈ ਹੈ ਨਾਲ। ਐਵੇਂ ਆਪਾਂ ਨਾਲ ਦੀਆਂ ਸੇਮ ਲੇਸਿਸ ਲਗਾ ਸਕਦੇ ਹਾਂ ਜੀ, ਨਾਲ ਸੇਮ ਲੇਸ ਲਗਾ ਕੇ ਦੁਪੱਟਾ ਰੈਡੀ ਕਰ ਸਕਦੇ ਹਾਂ ਆਪਾਂ। ਬਹੁਤ ਸੋਹਣਾ। ਸਾਈਡ ਤੇ ਵੀ ਸਾਰੇ ਤੇ ਵੇਲ ਬਣੀ ਹੋਈ ਹੈ, ਦੇਖੋ ਵਿੱਚ ਵੀ ਸਾਰੇ ਇਹਦੇ ਵਿੱਚ, ਸਾਰੇ ਦੇ ਵਿੱਚ ਆਪਾਂ ਫਲਾਵਰ ਬਣੇ ਹੋਏ ਆ, ਸਾਰਾ ਹੈਂਡ ਪੇਂਟ ਕੀਤਾ ਹੋਇਆ। ਬਹੁਤ ਪਿਆਰਾ ਸੂਟ ਹੈ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਦੇਖੋ ਕਿੰਨੀ ਪਿਆਰੀ ਲੁੱਕ ਹੈ, ਬਹੁਤ ਸੋਹਣਾ ਕਲਰ ਹੈ ਉਹਦੇ ਹਿਸਾਬ ਨਾਲ। ਤੇ ਨੈਕਸਟ ਸੂਟ ਆ ਗਿਆ ਆਪਣਾ ਪਿੰਕ ਕਲਰ ਦੇ ਵਿੱਚ। ਇਹਨਾਂ ਦੇ ਵਿੱਚ ਹੁਣ ਕਲਰਡ ਬਾਟਮ ਹੋਣਗੀਆਂ, ਜਿਹੜੇ ਹੁਣ ਸੂਟ ਸ਼ੁਰੂ ਕੀਤੇ ਆ ਆਪਾਂ, ਇਹਨਾਂ ਨਾਲ ਕਲਰਡ, ਜਿਵੇਂ ਪਹਿਲਾਂ ਕਰੀਮ ਹੀ ਦਿਖਾਈਆਂ ਮੈਂ ਸਾਰੀਆਂ ਹਨਾ, ਇਹਨਾਂ ਦੇ ਨਾਲ ਕਲਰਡ ਬਾਟਮ ਹੋਣਗੀਆਂ ਲਾਈਟ ਪਿੰਕ ਕਲਰ ਦੇ ਵਿੱਚ।
ਦੇਖੋ ਕਿੰਨਾ ਪਿਆਰਾ, ਬੜਾ ਸੋਹਣਾ ਲਾਈਟ ਦੇ ਕਲਰ ਦੇ ਵਿੱਚ ਦੇ ਬੜਾ ਸੋਹਣਾ ਪਿੰਕ ਪ੍ਰਿੰਟ ਹੈ। ਇਹਦੇ ਨਾਲ ਹੈਗੀ ਹੈ ਬਾਟਮ ਆਪਾਂ ਪਿੰਕ ਕਲਰ ਦੀ ਉਹ ਰੱਖੀ ਹੈ ਤੇ ਬਾਟਮ ਤੇ ਦੇਖੋ ਕਿੰਨਾ ਸੋਹਣਾ ਪੇਂਟ ਹੋਇਆ, ਬਹੁਤ ਪਿਆਰਾ ਪੇਂਟ ਬਾਟਮ ਤੇ। ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਸਾਰੇ ਤੇ ਹੈਂਡ ਪੇਂਟ ਹੈ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪੇਂਟ ਸਾਰੇ ਦੁਪੱਟੇ ਤੇ, ਬਹੁਤ ਪਿਆਰਾ ਦੁਪੱਟਾ। ਪੂਰਾ 2.5 ਮੀਟਰ ਦੇ ਦੁਪੱਟੇ ਹੋਣਗੇ ਇਹਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ ਜੀ। ਬਹੁਤ ਪਿਆਰਾ ਸੂਟ ਹੈ। 2000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, 2000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਇਹ ਸਿੰਗਲ ਹੀ ਹੈ। ਨੈਕਸਟ ਦੇ ਵਿੱਚ ਦਿਖਾਉਂਦੇ ਹਾਂ ਹੁਣ, ਕਲਰਡ ਬਾਟਮਸ ਦੇ ਨਾਲ ਹੀ ਹੋਣਗੇ ਸਾਰੇ। ਇਹ ਸਿੰਗਲ ਹੀ ਹੈ ਸੂਟ ਆਪਣਾ। ਨੈਕਸਟ ਹੈਗਾ ਵੀ ਕਰੀਮ ਬੇਸ ਤੇ ਹੀ ਹੈ। ਇਹ ਵੀ ਵਿਦਆਊਟ ਲਾਈਨਿੰਗ ਬਣਨਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਸੂਟਾਂ ਨੂੰ। ਇਹ ਦੇਖੋ ਕਿੰਨਾ ਪਿਆਰਾ ਗ੍ਰੀਨ ਦੇ ਵਿੱਚ ਪ੍ਰਿੰਟ ਹੈ, ਕਲਰ ਹੀ ਬਹੁਤ ਪਿਆਰਾ ਹੈ। ਇਹ ਬਾਟਮ ਆ ਗਈ, ਬਾਟਮ ਤੇ ਪੇਂਟ ਹੈ। ਇਹ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ। ਇਹ ਦੇਖੋ ਸਾਰੇ ਦੁਪੱਟੇ ਤੇ ਹੈਂਡ ਪੇਂਟ ਹੋਇਆ, ਪੂਰੇ ਦੁਪੱਟੇ ਤੇ। ਬਹੁਤ ਸੋਹਣੇ ਕਲਰ ਕੰਟਰਾਸਟ, ਜਿਵੇਂ ਦਾ ਸ਼ਰਟ ਤੇ ਉਹੀ ਕਲਰ ਆਪਾਂ ਯੂਜ਼ ਕੀਤੇ ਹੋਏ ਆ ਇਹਦੇ ਵਿੱਚ। ਬਹੁਤ ਸੋਹਣਾ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਸੋਹਣਾ ਪੀਚ ਕਲਰ ਦੇ ਵਿੱਚ। ਇਹ ਪੀਚ ਕਲਰ ਚ ਆ ਗਿਆ ਸੂਟ ਆਪਣਾ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਪਿਓਰ ਕਾਟਨ ਦੇ ਵਿੱਚ ਸੂਟ ਹੈ ਇਹ ਆਪਣੇ ਸਾਰੇ। ਇਹ ਦੇਖੋ ਕਿੰਨੇ ਪਿਆਰੇ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ। ਇਸ ਦੇ ਨਾਲ ਪੀਚ ਕਲਰ ਦੀ ਬਾਟਮ ਹੈ ਜੀ, ਨਾਲ ਬਾਟਮ ਤੇ ਹੈਂਡ ਪੇਂਟ ਹੋਇਆ ਸਾਰੀ ਤੇ, ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਨਾਲ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ ਹਰੇਕ ਸੂਟ ਦੇ ਨਾਲ। ਇਹ ਦੇਖੋ ਸਾਰੇ ਤੇ ਪੂਰਾ ਹੈਂਡ ਪੇਂਟ, ਸਾਰਾ ਹੈਂਡ ਪੇਂਟ ਹੋਇਆ, ਬਹੁਤ ਪਿਆਰੇ। ਇਹ ਸਾਰੇ ਆਪਣੇ ਰੈਡੀ ਕਰਾਏ ਹੋਏ ਸੂਟ ਹੈ, 2000 ਪ੍ਰਾਈਸ ਦੇ ਨਾਲ, 2000 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਹੈਗਾ ਯੈਲੋ ਕਲਰ ਦੇ ਵਿੱਚ, ਯੈਲੋ ਕਲਰ ਦੇ ਵਿੱਚ। ਲਾਈਟ ਯੈਲੋ ਕਲਰ ਹੈ, ਬਹੁਤ ਸੋਹਣਾ।
ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਤੇ ਨਾਲ ਹੈਗਾ ਇਹ ਦੇਖੋ, ਬਾਟਮ ਤੇ ਸਾਰੀ ਤੇ ਪੇਂਟ ਬੜਾ ਸੋਹਣਾ ਮਲਟੀ ਕਲਰ ਦੇ ਵਿੱਚ, ਪਿਓਰ ਮਸਲੀਨ ਦੇ ਦੁਪੱਟੇ, ਦੁਪੱਟਿਆਂ ਤੇ ਸਾਰਿਆਂ ਤੇ ਹੈਂਡ ਪੇਂਟ। ਦੁਪੱਟਾ ਕਿੰਨਾ ਸੋਹਣਾ, ਬਹੁਤ ਪਿਆਰੀ ਲੁੱਕ ਹੈ ਜੀ ਦੁਪੱਟੇ ਦੀ, ਬਹੁਤ ਸੋਹਣੀ। ਸੋਹਣਾ ਸੂਟ 2000 ਪ੍ਰਾਈਸ ਦੇ ਨਾਲ, 2000 ਪ੍ਰਾਈਸ ਦੇ ਨਾਲ ਆਪਣੇ ਇਹ ਸੂਟ। ਤੇ ਨੈਕਸਟ ਹੈਗਾ ਪਿੰਕ ਕਲਰ। ਪਿੰਕ ਕਲਰ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਹੁਤ ਸੋਹਣਾ ਪਿੰਕ ਕਲਰ, ਸੋਹਣੇ ਸਾਰੇ ਬ੍ਰਾਂਡਡ ਸੂਟ ਹੈ। ਇਹ ਬਾਟਮ ਤੇ ਆ ਗਿਆ ਪੇਂਟ, ਬਹੁਤ ਸੋਹਣਾ ਮਲਟੀ ਪੇਂਟ ਬਾਟਮ ਤੇ। ਚਾਹੇ ਤੁਸੀਂ ਸਲਵਾਰ ਬਣਾਓ, ਚਾਹੇ ਪਲਾਜ਼ੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਇਹਦੇ ਨਾਲ। ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਸੋਹਣਾ ਹੈਂਡ ਪੇਂਟ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਬਹੁਤ ਸੋਹਣੇ ਚਾਰੇ ਕਾਰਨਰਸ ਤੇ ਫਲਾਵਰਸ ਬਣੇ ਹੋਏ ਆ, ਵਿੱਚ ਫਲਾਵਰ ਬਣੇ ਹੋਏ ਆ। ਸੋਹਣਾ ਸੂਟ ਹੈ 2000 ਪ੍ਰਾਈਸ ਦੇ ਨਾਲ, 2000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.